ਓਕੇ, ਹੁਣ ਆਪਾਂ ਪੇਟ ਦੇ ਵੱਲ ਇੱਕ ਵਾਰੀ ਫੇਸ ਆਪਣਾ ਪੇਟ ਦੇ ਤਰਫ ਹੀ ਰੱਖੋ। Two, three, four, five, six, seven. ਜਾਣਾ, ਅੱਖਾਂ ਖੋਲ ਕੇ ਰੱਖਣੀਆਂ। ਅਗਰ ਚੱਕਰ ਆਉਂਦਾ ਤਾਂ ਵਾਪਸ ਆ ਜਾਣਾ। ਸਾਹ ਭਰਦੇ ਪਿੱਛੇ ਜਾਓ, ਹੋਲਡ।
ਇਸੇ ਤਰ੍ਹਾਂ ਹੋਰ ਬਹੁਤ ਸਾਰੇ ਪ੍ਰੋਜੈਕਟ ਮਾਨਯੋਗ ਐਸਡੀਐਮ ਸਾਹਿਬ ਦੀ ਅਗਵਾਈ 'ਚ ਚੱਲ ਰਹੇ ਹੈ।
ਇਸ ਤੋਂ ਬਾਅਦ ਆਪਾਂ ਕਰਾਂਗੇ ਮੰਡੂਕ ਆਸਨ। ਦੋਨੋਂ three, four, five, six, seven. Again. ਆਪਣੇ ਵਜਰ ਆਸਨਾਂ ਦੇ ਵਿੱਚ ਬੈਠ ਜਾਣਾ। ਜਿਸ ਤੋਂ ਨਹੀਂ ਬੈਠਿਆ ਜਾਂਦਾ, ਗੋਡਿਆਂ ਦੀ ਜਾਲੀ ਬੈਠ ਜਾਓ, ਨਾ ਬੈਠੋ। ਦੋਨੋਂ ਪੈਰ ਮਿਲਾ ਕੇ ਰੱਖਣੇ, ਹੱਥ ਬਿਲਕੁਲ ਨਾਲ ਲੱਗੇ ਹੋਏ। ਲੈਫਟ ਸਾਈਡ ਤੋਂ ਸਾਹ ਲੈਣਾ ਸ਼ੁਰੂ ਕਰਨਾ ਔਰ ਲੈਫਟ
ਮੈਂ ਪਹਿਲਾਂ ਤਾਂ ਸਾਰਿਆਂ ਨੂੰ ਧੰਨਵਾਦ ਕਰਦੀ ਹਾਂ ਪੀਐਮ ਯੋਗਸ਼ਾਲਾ ਦੇ ਆਪਣੇ ਜਿਹੜੇ ਹੈਗੇ ਨੇ ਆਪਣੇ ਮੁੱਖ ਮੰਤਰੀ ਜੀ, ਤੇ ਇਹਨਾਂ ਦਾ ਬਹੁਤ ਧੰਨਵਾਦ ਕਿ ਇਹ ਲੇਡੀਜ਼ ਉਹ ਨੇ ਵਿਚਾਰੀਆਂ ਜਿਹੜੀਆਂ ਘਰੋਂ ਤੋਂ ਬਾਹਰ ਹੀ ਨਿਕਲਦੀਆਂ ਸੀਗੀਆਂ, ਤੇ ਇਹਨਾਂ ਨੂੰ ਇੱਕ ਮੌਕਾ ਮਿਲਿਆ ਆਪਣੀ ਸਿਹਤ ਬਾਰੇ ਸੋਚਣ ਦਾ ਤੇ ਆਪਣੇ ਆਪ ਨੂੰ ਇੰਪਰੂਵ ਕਰਨ ਦਾ। ਤੇ ਇਹਨਾਂ 'ਚ ਜਿਹੜਾ ਕੌਨਫੀਡੈਂਟ ਹੈ ਨਹੀਂ ਸੀ, ਉਹ ਹੁਣ ਦੇਖਣ 'ਚ ਬਹੁਤ ਮਿਲਿਆ ਹੈਗਾ। ਤੇ ਅੰਦਰ ਹੀ ਰਹਿਣਾ, ਸਾਰਾ ਦਿਨ ਘੁੱਟੇ ਰਹਿਣਾ ਤੇ ਆਪਣੀ ਡਿਪਰੈਸ਼ਨ ਦੇ ਵਿੱਚ ਰਹਿਣਾ, ਇਸ ਚੀਜ਼ ਤੋਂ ਬਾਹਰ ਆਈਆਂ ਨੇਗੀਆਂ ਮੇਰੇ ਸਾਰੀ ਲੇਡੀਜ਼। ਔਰ ਮੈਂ ਖੁਸ਼ ਹਾਂ ਤੇ ਧੰਨਵਾਦ ਕਰਦੀ ਆਪਣੀ ਸਰਕਾਰ ਦਾ ਕਿ ਉਹਨਾਂ ਨੂੰ ਇਹ ਮੌਕਾ ਦਿੱਤਾ, ਖਾਸ ਕਰ ਲੇਡੀਜ਼ ਬਾਰੇ ਸੋਚਿਆ, ਕੋਈ ਸੋਚਦਾ ਨਹੀਂ। ਤਾਂ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਵੀ ਇਹ ਇੱਕ ਬਹੁਤ ਵੱਡਾ ਉਪਰਾਲਾ ਹੈਗਾ ਕਿ ਆਪਾਂ ਛੋਟੇ ਪੱਧਰ ਤੋਂ ਲੈ ਕੇ ਵੀ ਆਪਾਂ ਲੇਡੀਜ਼ ਨੂੰ ਇੰਨਾ ਉਹ ਦੇ ਰਹੇ ਹੈਗੇ ਵੀ ਸੋਚਿਆ ਸਰ ਨੇ। ਠੀਕ ਹੈ ਜੀ।
ਆਪਣੇ ਦੋ- ਡੇਢ ਸਾਲ ਹੋ ਗਏ ਆਪਣੇ ਮਾਨਸਾ ਜ਼ਿਲ੍ਹੇ ਦੇ ਵਿੱਚ ਚੱਲਦੇ ਹੋਏ ਨੂੰ। ਪਹਿਲਾਂ ਆਪਣਾ ਇਕੱਲਾ ਮਾਨਸਾ ਸ਼ਹਿਰ ਚੱਲਿਆ ਸੀਗਾ ਤੇ ਸਾਲ ਹੋ ਗਿਆ ਆਪਣੇ ਜਿਹੜੇ ਆਪਣੇ ਬਲਾਕਸ ਨੇ ਉਹਨਾਂ ਦੇ ਵਿੱਚ ਚਾਲੂ ਕੀਤਾ ਗਿਆ ਔਰ ਪੂਰੇ ਪੰਜਾਬ 'ਚ ਦੋ ਹਜ਼ਾਰ ਤੇਈ ਤੋਂ ਚੱਲ ਰਿਹਾ ਹੈਗਾ। ਤੇ ਇਸ ਟਾਈਮ ਤੇ ਇੱਕ ਇੱਕ ਮਹੀਨਾ ਹੋ ਗਿਆ ਆਪਾਂ ਪਿੰਡ ਵੀ ਚਾਲੂ ਕਰ ਚੁੱਕੇ ਹਾਂ। ਪਚੱਤਰ ਪਿੰਡ ਆਪਣੇ ਮਾਨਸਾ ਜ਼ਿਲ੍ਹੇ ਦੇ ਚੱਲ ਚੁੱਕੇ ਨੇ ਤੇ ਅੱਗੇ ਆਉਣ ਵਾਲੇ ਟਾਈਮ 'ਚ ਆਪਾਂ ਤਕਰੀਬਨ ਪੂਰੇ ਪਿੰਡ ਨੂੰ ਕਾ- ਮਾਨਸਾ ਜ਼ਿਲ੍ਹੇ ਨੂੰ ਕਵਰ ਕਰਾਂਗੇ ਇਸ ਦੇ ਵਿੱਚ। ਤੇ ਡੇਢ
ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਹੈਗਾ?
ਠੀਕ ਹੈ।
ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਹੋਗਾ?
ਇਲਾਕਾ ਨਿਵਾਸੀ ਨੂੰ ਸਾਡੀ ਅਪੀਲ ਹੈ ਵੀ ਵੱਧ ਤੋਂ ਵੱਧ ਇਹ ਤਾਂ ਆਪਣਾ ਫਾਇਦਾ ਉਠਾਓ। ਪੰਜਾਬ ਸਰਕਾਰ, ਸੀਐਮ ਸਾਹਿਬ ਨੇ ਆਪਣੇ ਯੋਗ ਸਿਹਤ ਵਾਸਤੇ ਧਿਆਨ ਨੂੰ ਰੱਖਦੇ ਹੋਏ ਪ੍ਰੋਜੈਕਟ ਸ਼ੁਰੂ ਕੀਤਾ ਹੈ। ਵੱਧ ਤੋਂ ਵੱਧ ਇਹਦਾ ਫਾਇਦਾ ਉਠਾਓ ਤੇ ਵੱਧ ਤੋਂ ਵੱਧ ਇਹਦੇ ਵਿੱਚ ਪਾਰਟੀਸਪੇਟ ਕਰਿਆ ਕਰੋ। ਸਾਰੇ ਲੋਕਾਂ ਨੂੰ ਅਪੀਲ ਹੈ ਕਿ ਆਪਣੀ ਸਿਹਤ ਦਾ ਧਿਆਨ ਰੱਖੋ ਤੇ ਵੱਧ ਤੋਂ ਵੱਧ ਇਸ ਪ੍ਰੋਜੈਕਟ ਨਾਲ ਜੁੜੋ ਜੀ। ਤੇ ਆਪਣੇ ਬੁਢਲਾਡਾ ਦੇ ਵਿੱਚ ਇਸ ਟਾਈਮ ਤਕਰੀਬਨ ਪੰਦਰਾਂ ਕਲਾਸਾਂ ਚੱਲ ਰਹੀਆਂ ਨੇ ਤੇ ਉਹ ਕਲਾਸਾਂ ਵਿੱਚ ਸਭ ਨੂੰ ਆਪਾਂ ਅਪੀਲ ਕਰਦੇ ਹਾਂ ਕਿ ਪਹੁੰਚਿਆ ਕਰੋ।
ਵਧਾਈ ਦੀ ਪਾਤਰ ਹੈ ਪੰਜਾਬ ਸਰਕਾਰ, ਮਾਨਯੋਗ ਸੀਐਮ ਭਗਵੰਤ ਮਾਨ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇਹ ਮੁਹਿੰਮ ਚਲਾਈ ਹੈ। ਔਰ ਸਾਡੇ ਬਹੁਤ ਸਾਰੇ ਯੋਗਾ ਟ੍ਰੇਨਰ ਜਿਹੜੇ ਮੇਰੇ ਨਾਲ ਖੜੇ ਹੈ, ਜੋਤੀ ਸ਼ਰਮਾ, ਬਲਵਿੰਦਰ, ਗੁਰਵਿੰਦਰ, ਬੁਢਲਾਡਾ ਬੁਢਲਾਡਾ ਸਬ ਡਿਵੀਜ਼ਨ ਨੂੰ ਤੰਦਰੁਸਤ ਰੱਖਣ ਵਾਸਤੇ ਲੋਕਾਂ ਨੂੰ ਇਹਨਾਂ ਨੇ ਵੱਖ-ਵੱਖ ਕਲਾਸਾਂ ਚਲਾਈਆਂ ਹੋਈਆਂ ਨੇ। ਤੇ ਇਹ ਯੋਗ ਕਰਨਾ ਇਕੱਲਾ ਇਹ ਨਹੀਂ ਹੈਗਾ ਵੀ ਬਜ਼ੁਰਗਾਂ ਨੇ ਕਰਨਾ ਹੈ, ਇਹ ਗਿਆਰਾਂ ਸਾਲ ਤੋਂ ਲਾ ਕੇ ਸੱਠ ਸਾਲ ਤੱਕ, ਸੱਤਰ ਸਾਲ ਤੱਕ ਕੰਪੀਟੀਸ਼ਨ ਸਰਕਾਰ ਵੱਲੋਂ ਕਰਾਏ ਜਾਂਦੇ ਆ ਔਰ ਵਧਾਈ ਦੀ ਪਾਤਰ ਹੈ ਪੰਜਾਬ ਸਰਕਾਰ ਵੀ ਸਕੂਲਾਂ ਦੇ ਵਿੱਚ ਵੀ ਯੋਗ ਦੇ ਕੰਪੀਟੀਸ਼ਨ ਕਰਾਏ ਜਾਂਦੇ ਆ ਬਕਾਇਦਾ। ਅੰਡਰ ਸਤਾਰਾਂ, ਉੱਨੀ ਤੇ ਚੌਦਾਂ ਬਕਾਇਦਾ ਇਹਦੀ ਜਿਹੜੀ ਗ੍ਰੇਡੇਸ਼ਨ ਹੋਣ ਲੱਗੀ ਹੈ। ਇਸ ਪੱਖੋਂ ਅਸੀਂ ਵਧਾਈ ਦਿੰਦੇ ਹਾਂ ਤੇ ਸਾਰਿਆਂ ਨੂੰ ਕਹਿੰਦੇ ਹਾਂ, ਵੱਧ ਤੋਂ ਵੱਧ ਯੋਗ ਨਾਲ ਜੁੜੋ, ਸਿਹਤ ਬਣਾਓ, ਯੋਗ ਅਪਣਾਓ, ਵੱਧ ਤੋਂ ਵੱਧ ਦਰਖਤ ਲਾਓ, ਵਾਤਾਵਰਨ ਬਚਾਓ। ਇਹ ਮੁਹਿੰਮ ਲੈ ਕੇ ਚੱਲੇ।
ਬੁਢਲਾਡਾ ਨਿਵਾਸੀ ਜਿਹੜੇ ਅੱਜ ਇਕੱਠੇ ਹੋਏ ਆ, ਸਾਰਿਆਂ ਨੂੰ ਇਸ ਦਿਵਸ ਦੀ ਬਹੁਤ ਬਹੁਤ ਵਧਾਈ ਹੋਵੇ। ਮੈਨੂੰ ਦੱਸਿਆ ਹੈ ਸਾਡੇ ਟ੍ਰੇਨਰ ਸਾਹਿਬ ਨੇ ਕਿ ਤੁਸੀਂ ਰੂਟੀਨ ਦੇ ਵਿੱਚ ਹੀ ਕਾਫੀ ਭਾਰੀ ਮਾਤਰਾ ਦੇ ਵਿੱਚ ਕਰਦੇ ਹੋ ਯੋਗਾ ਰੋਜ਼, ਤੇ ਆਲਮੋਸਟ ਮੇਰੇ ਖਿਆਲ ਛੇ ਸਾਢੇ ਛੇ ਦਾ ਕਹਿ ਰਹੇ ਸੀ ਕਿ ਤੁਸੀਂ ਖਤਮ ਕਰਕੇ ਤੇ ਘਰ ਵੀ ਚਲੇ ਜਾਂਦੇ ਹੋ। ਅੱਜ ਟਾਈਮ ਕਿਉਂਕਿ ਇਹ ਦਿਵਸ ਦਾ ਸੀਗਾ, ਛੇ ਕੁ ਵਜੇ ਦਾ ਰੱਖਿਆ ਸੀਗਾ, ਤੇ ਮੈਨੂੰ ਪਤਾ ਹੈ ਕਿ ਲੇਡੀਜ਼ ਕਾਫੀ ਨੇ ਤੇ ਘਰ ਜਾ ਕੇ ਉਹਨਾਂ ਨੇ ਕੰਮ ਵੀ ਕਰਨੇ ਹੁੰਦੇ ਨੇ, ਤੇ ਇਸ ਲਈ ਤੁਹਾਡਾ ਜ਼ਿਆਦਾ ਟਾਈਮ ਨਹੀਂ ਲਵਾਂਗੇ। ਜਿਹੜੀ ਗੱਲ ਦੱਸੀ ਹੈ ਸਾਡੇ ਟ੍ਰੇਨਰ ਸਾਹਿਬਾਨ ਨੇ, ਜਿਹੜੇ ਤਿੰਨ ਸਾਡੇ ਇੱਥੇ ਸੀਗੇ, ਕਿ ਇਹ ਯੋਗਾ ਜਿਹੜੀ ਸੀਐਮ ਯੋਗਸ਼ਾਲਾ ਨਾ ਸਿਰਫ ਸ਼ਹਿਰਾਂ ਦੇ ਵਿੱਚ ਹੁਣ ਬਲਕਿ ਪਿੰਡਾਂ ਦੇ ਵਿੱਚ ਵੀ ਜਾ ਰਹੀ ਹੈ, ਉੱਥੇ ਸਾਡੇ ਟ੍ਰੇਨਰ ਜਾਣਗੇ। ਤੇ ਸਾਨੂੰ ਲਾਸਟ ਈਅਰ ਵੀ ਜਿਵੇਂ ਆਪਾਂ ਇੱਥੇ ਇਸੀ ਦਿਵਸ ਨੂੰ ਮਨਾਇਆ ਸੀਗਾ, ਤੇ ਮੈਂ ਉਦੋਂ ਵੀ ਅਪੀਲ ਕੀਤੀ ਸੀਗੀ ਕਿ ਕਿਸੇ ਨਾ ਕਿਸੇ ਪ੍ਰਕਾਰ ਦੇ ਵਿੱਚ ਆਪਣੇ ਸਰੀਰ ਨੂੰ ਫਿਟ ਰੱਖਣ ਦੀ ਬਹੁਤ ਜ਼ਰੂਰਤ ਹੁੰਦੀ ਹੈ। ਜਿਵੇਂ ਹੁਣੇ ਦੱਸਿਆ ਪ੍ਰਿੰਸੀਪਲ ਸਾਹਿਬ ਨੇ ਕਿ ਨਾ ਬੱਚਿਆਂ ਨਾ ਸਿਰਫ ਬੱਚਿਆਂ ਨੂੰ ਬਲਕਿ ਹਰ ਉਮਰ ਦੇ ਜਿਹੜੇ ਅਸੀਂ ਸਾਰਿਆਂ ਨੂੰ ਲੋੜ ਹੁੰਦੀ ਹੈ ਆਪਣੇ ਸਰੀਰ ਨੂੰ ਅਪ- ਉਸ ਉਮਰ ਦੇ ਅਨੁਸਾਰ ਇੱਕ ਫਿਟ ਰੱਖੀਏ। ਜ਼ਰੂਰੀ ਨਹੀਂ ਹੈ ਕਿ ਆਪਾਂ ਵੀਹ ਪੱਚੀ ਸਾਲ ਦੀ ਉਮਰ ਦੇ ਜਿਹੜੇ ਬੱਚੇ ਨੇ ਉਹਨਾਂ ਦੇ ਨਾਲ ਹੀ ਕੰਪੀਟ ਕਰਨਾ ਹੈ ਜਾਂ ਉਹਨਾਂ ਨੇ ਆਪਣੇ ਨਾਲ। ਜਿਸ ਤਰੀਕੇ ਨਾਲ, ਜਿਸ ਹੱਦ ਤੱਕ ਅਸੀਂ ਆਪਣੇ ਆਪ ਨੂੰ ਫਿਟ ਰੱਖ ਸਕਦੇ ਹਾਂ, ਸਿਹਤਮੰਦ ਰੱਖ ਸਕਦੇ ਹਾਂ, ਉਹ ਜ਼ਰੂਰੀ ਹੈ ਰੱਖਣਾ। ਤੇ ਯੋਗਾ ਇੱਕ ਅਜਿਹਾ ਮਾਧਿਅਮ ਹੈ ਜੋ ਹਰ ਉਮਰ ਦੇ ਬੱਚੇ, ਵੱਡੇ, ਬਜ਼ੁਰਗ, ਉਹਨਾਂ ਨੂੰ ਆਪਣੇ ਤਰੀਕੇ ਦੇ ਨਾਲ ਉਹ ਇਸ ਨੂੰ ਕਰ ਸਕਦੇ ਨੇ। ਜਿਵੇਂ ਅੱਜ ਵੀ ਤੁਸੀਂ ਦੇਖਿਆ ਕਿ ਸਲੋ ਕਰਨਾ ਚਾਹੇ ਕੋਈ, ਫਾਸਟ ਕਰਨਾ ਚਾਹੇ, ਉਹ ਆਪਣਾ ਇੱਕ ਮੀਡੀਅਮ ਅਪਣਾ ਸਕਦਾ ਹੈ। ਪਰ ਇਹ ਜ਼ਰੂਰ ਅਪਣਾਓ। ਮੈਂ ਤੁਹਾਨੂੰ ਅਪੀਲ ਹੀ ਕਰਦਾ ਕਿ ਯੋਗਾ ਦੀਆਂ ਕਲਾਸਿਸ ਜਿਹੜੀਆਂ ਲੱਗ ਰਹੀਆਂ ਨੇ, ਉਹ ਤੁਹਾਡੇ ਜਿੱਥੇ ਤੁਸੀਂ ਆਪ ਇਕੱਠੇ ਹੋ ਕੇ ਲਗਵਾਉਣਾ ਚਾਹੁੰਦੇ ਹੋ, ਟ੍ਰੇਨਰਸ ਉੱਥੇ ਵੀ ਆਉਂਦੇ ਨੇ।